ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਆ ਬਾਈ, ਸਾਰੇ ਠੀਕ ਠਾਕ ਹੋ? ਤੇ ਅੱਜ ਆਪਾਂ ਖੜੇ ਆ ਬਾਈ ਮਲੇਰਕੋਟਲੇ, ਤੇ ਇੱਥੇ ਆਪਾਂ ਨੂੰ ਇੱਕ ਤਾਂ ਥੋੜਾ ਕੰਮ ਸੀ ਤੇ ਨਾਲ ਨਾਲ ਆਪਾਂ ਜਾਣਾ ਹੈ ਇੱਥੇ, ਇੱਕ ਤਾਂ ਆਪਾਂ ਵਾਲਪੇਪਰ ਦੇਖਣੇ ਆ ਨਾ, ਤੇ ਇੱਕ ਆਪਾਂ ਇੱਥੇ ਨਾ ਗੁਰਦੁਆਰੇ ਜਾ ਕੇ ਆਉਣਾ, ਜਿਹੜਾ ਹਾਂ ਨਾਂ ਦਾ ਗੁਰਦੁਆਰਾ ਬਣਿਆ ਹੋਇਆ, ਜਿਹੜਾ ਇਹਨਾਂ ਨੇ ਉਹ ਕਿਹੜਾ ਸੀ ਬਾਈ, ਉਹ ਨਵਾਬ, ਜਿਹੜਾ ਮਲੇਰਕੋਟਲੇ ਦਾ ਨਵਾਬ ਸੀ, ਜਿਹਨੇ ਛੋਟੇ ਸਾਹਿਬਜ਼ਾਦਿਆਂ ਦੇ ਲਈ ਹਾਂ ਨਾ ਦਾ ਨਾਅਰਾ ਮਾਰਿਆ ਸੀ, ਤੇ ਉਹਨਾਂ ਦਾ ਜਿਹੜਾ ਗੁਰਦੁਆਰਾ ਬਣਿਆ ਹੋਇਆ, ਆਪਾਂ ਉੱਥੇ ਜਾਵਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਸਾਰਾ ਵਲੌਗ ਦੇਖਿਓ ਤੇ ਹੋਪ ਤੁਹਾਨੂੰ ਵਧੀਆ ਲੱਗੂਗਾ। ਅਸਾਂ ਚੱਲ ਗਿਆ ਕਨੇੜੀ, ਠੀਕ ਆ ਬਾਈ? ਚਲੋ ਹੁਣ ਆਪਾਂ ਚੱਲਦੇ ਆਂ। ਇੱਧਰ ਆਪਣੇ ਨਾਲ ਭਾਜੀ।
ਚੱਲਦੇ ਆ ਬਾਈ।
ਤੇ ਆਪਾਂ ਨਾਲੇ ਤੁਹਾਨੂੰ ਦਿਖਾਉਨੇ ਆ, ਪਹੁੰਚਣੇ ਵਾਲੇ ਆਂ ਬਸ ਥੋੜੇ ਟਾਈਮ ਤੱਕ। ਨਵਾਬ ਸੀ, ਉਹਨਾਂ ਦਾ ਨਾਮ ਸੀ ਸ਼ੇਰ ਮੁਹੰਮਦ ਖਾਨ, ਹਨਾ ਜੀ? ਤੇ ਉਹਨਾਂ ਦਾ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਆਪਾਂ ਉੱਥੇ ਚੱਲਦੇ ਆਂ, ਨਾਲੇ ਤੁਹਾਨੂੰ ਦਿਖਾਉਨੇ ਆ ਸਾਰਾ ਕੁਝ। ਤੇ ਵਲੌਗ ਬਹੁਤ ਵਧੀਆ ਹੋਊਗਾ, ਤੁਸੀਂ ਵੀ ਦੇਖਿਓ, ਕਿਉਂਕਿ ਉਹਨਾਂ ਦਾ ਆਪਣੇ ਪੰਜਾਬ ਦੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਲਈ ਹਾਂ ਨਾ ਦਾ ਨਾਅਰਾ ਮਾਰਿਆ ਸੀ। ਤੇ ਹੁਣ ਤੁਸੀਂ ਸਾਰਾ ਵਲੌਗ ਦੇਖਿਓ, ਵਧੀਆ ਲੱਗੂਗਾ ਤੁਹਾਨੂੰ। ਆਪਾਂ ਇੱਥੇ ਐਂਟਰ ਹੋ ਗਏ ਆ ਮਲੇਰਕੋਟਲੇ, ਤੇ ਹੁਣ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ ਵੱਲ ਨੂੰ। ਇੱਧਰ ਤੁਸੀਂ ਸਾਹਮਣੇ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਹਾਂ ਨਾ ਦਾ ਨਾਅਰਾ। ਤੇ ਇੱਥੇ ਗੱਡੀ ਖੜਾਉਣ ਨੂੰ ਤਾਂ ਮੈਨੂੰ ਲੱਗਦਾ ਜਗ੍ਹਾ ਹੈ ਨਹੀਂ, ਤੇ ਇੱਥੇ ਪਹੁੰਚ ਗਏ ਆ ਗੁਰਦੁਆਰਾ ਸਾਹਿਬ ਦੇ ਮੂਹਰੇ, ਤੇ ਗੱਡੀ ਖੜਾਤੀ ਆ। ਗੱਡੀ ਖੜਾਉਣ ਨੂੰ ਵੈਸੇ ਜਗ੍ਹਾ ਹੈ ਨਹੀਂ, ਤੇ ਆਪਾਂ ਇੱਧਰ ਮੂਹਰੇ ਹੀ ਖੜਾਤੀ ਸੀ ਗੱਡੀ ਇੱਥੇ। ਹੁਣ ਆਪਾਂ ਚੱਲਦੇ ਆ ਅੰਦਰ ਨੂੰ, ਦਿਖਾਉਨੇ ਆ ਤੁਹਾਨੂੰ। ਹਾਂਜੀ, ਆਪਾਂ ਪਹੁੰਚ ਗਏ ਆ ਇੱਧਰ ਗੁਰਦੁਆਰਾ ਸਾਹਿਬ ਦੇ ਅੱਗੇ, ਗੁਰਦੁਆਰਾ ਸਾਹਿਬ ਹਾਅ ਦਾ ਨਾਅਰਾ malerkotla। ਤੇ ਗੁਰਦੁਆਰਾ ਉਧਰ ਤੱਕ ਆ ਗੁਰਦੁਆਰਾ। ਤੇ ਹੁਣ ਆਪਾਂ ਅੰਦਰ ਚੱਲਦੇ ਆ, ਨਾਲੇ ਦਰਸ਼ਨ ਕਰਦੇ ਆ, ਨਾਲੇ ਤੁਹਾਨੂੰ ਕਰਾਉਂਦੇ ਆ। ਇਹ ਇੱਧਰ ਮੇਨ ਰੋਡ ਤੇ ਬਣਿਆ ਹੋਇਆ ਗੁਰਦੁਆਰਾ, ਜਦੋਂ ਤੁਸੀਂ ਇੱਧਰ ਬੱਸ ਸਟੈਂਡ ਤੋਂ ਆਉਂਦੇ ਹੋ ਤੇ ਇੱਧਰ ਬਣਿਆ ਹੋਇਆ ਹੈ। ਤੇ ਉਤਾਰ ਕੇ ਇੱਥੇ ਜਮ੍ਹਾਂ ਕਰਕੇ ਫਿਰ ਆਪਾਂ ਚੱਲਦੇ ਆ। ਤੇ ਇੱਥੇ ਭਾਈ ਆ ਵੀ ਲੱਗੇ ਹੋਏ ਨੇ ਲਾਈਫ ਕੇਅਰ ਫਾਊਂਡੇਸ਼ਨ ਦੇ, ਜੇ ਤੁਸੀਂ ਆਪਣੇ ਸਸਤੇ ਟੈਸਟ ਕਰਵਾਉਣੇ ਆ ਤੇ ਆ ਵੀ ਪੜ੍ਹ ਲਿਓ ਸਾਰਾ ਕੁਝ, ਵਧੀਆ ਰੇਟ ਨੇ, ਕੋਈ ਜ਼ਿਆਦਾ ਨਹੀਂ ਹੈਗੇ। ਤੇ ਦੇਖ ਲਿਓ ਇਹ। ਹੁਣ ਅਸੀਂ ਲਾਹੁਣ ਲੱਗੇ ਆ ਬੂਟ। ਗੁਰਦੁਆਰਾ ਸਾਹਿਬ ਦਾ ਜਿਹੜਾ ਦਰਬਾਰ ਆ, ਉਹ ਉੱਪਰ ਬਣਿਆ ਹੋਇਆ, ਉੱਪਰ ਜਾ ਕੇ ਫਸਟ ਫਲੋਰ ਤੇ। ਤੇ ਇੱਧਰ ਘਰਦੇ ਆ ਰਹੇ ਨੇ, ਹੁਣ ਆਪਾਂ ਚੱਲਦੇ ਆਂ ਅੱਗੇ। ਚਲੋ ਜੀ, ਚੱਲੀਏ। ਇਹ ਆ ਜੀ ਅੰਦਰੋਂ ਦਰਬਾਰ ਸਾਹਿਬ ਦਾ ਦ੍ਰਿਸ਼। ਇੱਧਰ ਆਪਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਹੁਣ ਆਪਾਂ ਇੱਥੇ ਮੱਥਾ ਟੇਕ ਲਿਆ, ਅੰਦਰ ਪਰਕਰਮਾ ਕਰਕੇ ਫਿਰ ਆਪਾਂ ਚੱਲਦੇ ਆਂ ਬਾਹਰ ਨੂੰ। ਤੁਸੀਂ ਵੀ ਦਰਸ਼ਨ ਕਰੋ ਸਾਰੇ ਗੁਰਦੁਆਰਾ ਸਾਹਿਬ ਦੇ, ਦੇਖੋ ਕਿੰਨਾ ਸੋਹਣਾ ਬਣਿਆ ਹੋਇਆ।
ਉਰੇ ਜਿਹੜੇ ਉਹ ਨਹੀਂ ਤੇ ਸਾਹਿਬ, ਹਾਂ, ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ। ਆਪਾਂ ਜੈ ਕਰਨ ਗਏ ਸੀਗੇ, ਹਨਾ ਭਾਈ, ਜਿਹੜੇ ਉਰੇ ਦੇ ਉਹ ਬਾਬਾ ਜੀ ਸੀ, ਉਹ ਕਹਿੰਦੇ ਸੀਗੇ, ਕਹਿੰਦੇ ਤੁਸੀਂ ਨਾ ਇਹ ਛੋਟੇ ਛੋਟੇ ਬੱਚਿਆਂ ਨੂੰ ਨਾ ਮਾਰੋ।
ਹਾਂਜੀ, ਹੁਣ ਆਪਾਂ ਅੰਦਰ ਦਰਬਾਰ ਸਾਹਿਬ 'ਚ ਮੱਥਾ ਟੇਕ ਲਿਆ ਹੈ। ਕਿਵੇਂ ਲੱਗਿਆ ਬਾਈ? ਗੁਰਦੁਆਰਾ ਤਾਂ ਬਹੁਤ ਸੋਹਣਾ ਹੈ ਨਾ, ਤੇ ਤੁਹਾਨੂੰ ਇਹਦਾ ਇਤਿਹਾਸ ਵੀ ਪਤਾ ਹੀ ਆ ਵੀ ਭਾਈ ਇਹਨਾਂ ਦਾ ਜਿਹੜਾ ਬਹੁਤ ਅਹਿਮ ਰੋਲ ਰਿਹਾ ਹੈ ਆਪਣਾ ਸਿੱਖ ਇਤਿਹਾਸ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ ਤੇ ਦੇਖਦੇ ਹਾਂ ਲੰਗਰ ਛਕਣਾ।
ਲੰਗਰ ਛਕਦੇ ਆ, ਦੇਖਦੇ ਆ। ਹੁਣ ਆਪਾਂ ਲੰਗਰ ਛਕਣ ਲੱਗੇ ਆ। ਲੰਗਰ ਦੇ ਵਿੱਚ ਹੈਗਾ ਆਲੂ ਮਟਰ ਤੇ ਨਾਲ ਪ੍ਰਸ਼ਾਦਾ। ਛਕ ਕੇ ਫਿਰ ਆਪਾਂ ਚੱਲਦੇ ਆ ਅੱਗੇ। ਹਾਂ, ਕੀ ਹੋ ਗਿਆ ਜੀ? ਚਲੋ ਜੀ, ਲੰਗਰ ਛਕੀਏ ਹੁਣ।